ਅਮਨ ਸਰ, ਬਹੁਤ ਵੱਡਾ ਸੰਮੇਲਨ ਹੁੰਦਾ ਕਿ ਇੱਕ ਗੁਲਦਸਤੇ ਨੂੰ ਇਕੱਠਾ ਕਰ ਪਾਉਣਾ, ਜਿਸ ਗੁਲਦਸਤੇ ਦਾ ਮੈਂ ਜ਼ਿਕਰ ਕਰ ਰਿਹਾ, ਸਰਵ ਧਰਮ ਸੰਮੇਲਨ।
ਦੇਖੋ, ਮੈਂ ਸਮਝਦਾ ਕਿ ਇਹ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਹੀ ਮਿਹਰ ਹੈ, ਕਿਰਪਾ ਹੈ ਉਹਨਾਂ ਦੀ ਕਿ ਐਡਾ ਵੱਡਾ ਕਾਰਜ ਸੰਪੂਰਨ ਕਰਨ ਦਾ ਦੀ ਸਮੱਤ ਬਲ ਉਹਨਾਂ ਨੇ ਬਖਸ਼ਿਆ ਕਿ ਜਿਵੇਂ ਤੁਸੀਂ ਕਿਹਾ ਕਿ ਸਭ ਧਰਮਾਂ, ਮਜ਼ਹਬਾਂ, ਫਿਰਕਿਆਂ ਦੇ ਜੋ ਮਹਾਂਪੁਰਖ ਨੇ ਉਹਨਾਂ ਨੂੰ ਸਰਵ ਧਰਮ ਸੰਮੇਲਨ ਦੇ ਵਿੱਚ ਬੁਲਾਉਣਾ ਔਰ ਤਿੰਨ ਦਿਨਾਂ ਦਾ ਇਹ ਪ੍ਰੋਗਰਾਮ ਜਿਹੜਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਾਨ ਬਲੀਦਾਨ ਨੂੰ ਸਮਰਪਿਤ ਹੈ, ਉਹ ਕਾਰਜ ਜੋ ਵਿੱਢਿਆ ਸੀਗਾ ਅੱਜ ਤੋਂ ਮਹੀਨਾ ਪਹਿਲਾਂ, ਅੱਜ ਉਸ ਦਾ ਜੋ ਆਰੰਭ ਨੇ ਪਾਠ ਦੇ ਉਹ ਹੋਏ ਨੇ। ਔਰ ਮੈਂ ਸਮਝਦਾ ਕਿ ਇਹ ਤਾਂ ਮਿਹਰ ਸੱਚੇ ਪਾਤਸ਼ਾਹ ਦੀ ਹੈ ਕਿ ਇਹ ਪੁੰਨ ਦਾ ਕਾਰਜ ਹੈ ਜਿਹੜਾ ਇਹ ਸਾਨੂੰ ਕਰਨ ਦਾ ਮੌਕਾ ਪ੍ਰਾਪਤ ਹੋ ਰਿਹਾ ਹੈ। ਔਰ ਮਕਸਦ ਪਰਪਸ ਇੱਕੋ ਹੀ ਹੈ ਕਿ ਗੁਰੂ ਸਾਹਿਬ ਦੀ ਮਹਾਨ ਸ਼ਹਾਦਤ, ਉਹਨਾਂ ਦੀ ਸ਼ਖਸੀਅਤ, ਉਹਨਾਂ ਦੇ ਬਲੀਦਾਨ ਬਾਰੇ ਆਉਣ ਵਾਲੀ ਪੀੜ੍ਹੀ ਨੂੰ ਜਾਗਰੂਕ ਕਰ ਸਕੇ, ਦੱਸ ਸਕੇ ਤੇ ਉਹਦੇ ਨਾਲ ਜੋੜ ਸਕੇ। ਆਹੀ ਉਪਰਾਲਾ ਜਿਹੜਾ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਖਾਸ ਤਰੀਕੇ ਦੇ ਨਾਲ ਅੱਜ ਪ੍ਰੋਗਰਾਮ ਦੀ ਆਰੰਭਤਾ ਹੋ ਗਈ ਹੈ, ਤਿੰਨ ਦਿਨ ਤੱਕ ਪ੍ਰੋਗਰਾਮ ਚੱਲਣੇ, ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਵੀ ਹੈ ਬਤੌਰ ਪ੍ਰਧਾਨ ਔਰ ਨਾਲ ਦੀ ਨਾਲ ਇੱਕ ਕੈਬਨਿਟ ਮੰਤਰੀ ਦੇ ਤੌਰ ਤੇ ਕਿ ਇਹਨਾਂ ਪ੍ਰੋਗਰਾਮਾਂ ਨੂੰ ਨੇਪਰੇ ਚਾੜ੍ਹਨ ਨਾਲ ਬਿਲਕੁਲ ਤਰਤੀਬੱਧ ਸਹੀ ਤਰੀਕੇ ਦੇ ਨਾਲ ਪ੍ਰੋਗਰਾਮ ਚੱਲਣ।
ਦੇਖੋ, ਡਿਊਟੀ ਤਾਂ ਚਲੋ ਸਾਰਿਆਂ ਦੀ ਬਣਦੀ ਹੈ ਜੀ, ਇਕੱਠੀ ਬਣਦੀ ਹੈ ਔਰ ਉਹੀ ਕੋਸ਼ਿਸ਼ ਕਰ ਰਹੇ ਹਾਂ ਕਿ ਉਸ ਡਿਊਟੀ ਤੇ ਪੂਰੇ ਉਤਰ ਸਕੀਏ।
ਅਮਨ ਜੀ, ਪਾਰਟੀ ਪ੍ਰਧਾਨ ਦੇ ਤੌਰ ਤੇ ਤੁਸੀਂ ਬਾਕੀ ਤਮਾਮ ਜਿਹੜੀ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦੇ ਆਗੂਆਂ ਨੂੰ ਵੀ ਸੱਦਾ ਦਿੱਤਾ ਸੀ, ਕੋਈ ਕਨਫਰਮੇਸ਼ਨ ਕਿਸੇ ਆਗੂ ਨੇ ਦਿੱਤੀ ਹੈ ਕਿ ਮੈਂ ਸਮਾਗਮ ਵਿੱਚ ਹਿੱਸਾ ਲਵਾਂਗਾ ਔਰ ਕਿਹੜੇ-ਕਿਹੜੀਆਂ ਪਾਰਟੀਆਂ ਨੂੰ ਤੁਹਾਡੇ ਵੱਲੋਂ ਸੁਨੇਹਾ ਜਿਹੜਾ ਉਹ ਭੇਜਿਆ ਗਿਆ?
ਮੈਂ ਮੈਂ ਸਰ ਸੁਖਬੀਰ ਸਿੰਘ ਬਾਦਲ ਔਰ ਰਾਜਾ ਵੜਿੰਗ ਜੀ ਔਰ ਕਰੀਮਪੁਰੀ ਸਾਹਿਬ, ਸੁਨੀਲ ਜਾਖੜ ਜੀ, ਮੈਂ ਸਾਰਿਆਂ ਨੂੰ ਸੀਐਮ ਸਾਹਿਬ ਦੀ ਲੈਟਰ ਵੀ ਗਈ ਸੀਗੀ ਇਨਵੀਟੇਸ਼ਨ ਦੀ ਔਰ ਮੈਂ ਪਰਸਨਲੀ ਵੀ ਰਿਕੁਐਸਟ ਕੀਤੀ ਸੀ ਉਹਨਾਂ ਨੂੰ ਕਿ ਤੁਸੀਂ ਜ਼ਰੂਰ ਪਹੁੰਚਣਾ, ਕਿਉਂਕਿ ਇਹ ਸਮਾਗਮ ਉਹ ਨੇ ਕਿ ਇਹਦੇ 'ਚ ਕੋਈ ਰਾਜਨੀਤੀ ਨਹੀਂ, ਸਿਰਫ ਔਰ ਸਿਰਫ ਗੁਰੂ ਸਾਹਿਬ ਦੇ ਨਾਲ ਜੋੜਨ ਵਾਲਾ ਕੰਮ ਹੈ ਜਿਹੜਾ ਉਹ ਹੋ ਰਿਹਾ ਹੈ। ਤੇ ਇਸ ਲਈ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਕਿਹਾ ਵੀ ਸੀਗਾ ਮੈਨੂੰ ਕਿ ਜ਼ਰੂਰ। ਮੈਂ ਇਹ ਵੀ ਨਾਲ ਕਿਹਾ ਸੀ ਮੈਂ ਕਿ ਜੀ ਤਿੰਨਾਂ ਦਿਨਾਂ 'ਚੋਂ ਜਿਸ ਦਿਨ ਤੁਹਾਨੂੰ ਕੰਫਰਟੇਬਲ ਹੈ ਤੁਸੀਂ ਦਸ ਮਿੰਟ ਜ਼ਰੂਰ ਆਇਓ। ਤੇ ਮੇਰੀ ਕੋਸ਼ਿਸ਼ ਵੀ ਹੈ ਔਰ ਉਮੀਦ ਵੀ ਹੈ ਤੇ ਮੇਰੀ ਰਿਕੁਐਸਟ ਵੀ ਉਹਨਾਂ ਨੂੰ, ਜੇ ਅੱਜ ਨਾ ਸਹੀ ਕੱਲ੍ਹ ਜਾਂ ਪਰਸੋਂ ਜਿਸ ਦਿਨ ਵੀ ਆ ਕੇ ਨਤਮਸਤਕ ਹੋ ਕੇ ਜਾਣ, ਕਿਉਂਕਿ ਇਹ ਕਿਸੇ ਪੋਲੀਟੀਕਲ ਪਾਰਟੀ ਦਾ ਪ੍ਰੋਗਰਾਮ ਨਹੀਂ ਹੈ, ਇਹ ਗੁਰੂ ਸਾਹਿਬ ਨੂੰ ਸਮਰਪਿਤ ਪ੍ਰੋਗਰਾਮ ਹੈ ਜੀ, ਸਾਂਝਾ ਪ੍ਰੋਗਰਾਮ ਹੈ ਸਾਡਾ।
ਕੈਮਰਾਮੈਨ ਪ੍ਰਮੋਦ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।